The unmute ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਦੀਆਂ ਅਹਿਮ ਖਬਰਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਅੱਜ ਦੀਆਂ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਤੇਜਿੰਦਰ ਜੀ।
ਪ੍ਰੋਫੈਸਰ ਸਾਹਿਬ, ਅੱਜ ਇੱਕ ਨਵੇਂ ਅੰਕੜੇ ਆਏ ਨੇ, ਬੜੇ ਹੈਰਾਨ ਕਰਨ ਵਾਲੇ ਅੰਕੜੇ ਆਏ ਨੇ। ਪ੍ਰਧਾਨ ਮੰਤਰੀ ਦੀ ਆਰਥਿਕ ਸਲਾਹਕਾਰ ਪਰਿਸ਼ਦ ਹੈ ਜਿਹੜੀ, ਉਹਨਾਂ ਨੇ ਆਪਣੀ ਰਿਪੋਰਟ ਦਿੱਤੀ ਹੈ, ਇੱਕ ਰਿਪੋਰਟ ਪੇਸ਼ ਕੀਤੀ ਹੈ। 167 ਦੇਸ਼ਾਂ ਦੇ ਰੁਝਾਨਾਂ ਬਾਰੇ ਰਿਪੋਰਟ ਹੈ, ਉਹਨਾਂ ਨੇ ਅਧਿਐਨ ਕੀਤਾ ਹੈ, ਉਹਦੇ ਤੇ ਰਿਸਰਚ ਕੀਤੀ ਹੈ। ਸੋ ਇਹ ਰਿਪੋਰਟ ਹੈ ਜਿਹੜੀ ਮਈ 2024 ਵਿੱਚ ਜਾਰੀ ਕੀਤੀ ਗਈ ਹੈ, ਕਿਉਂਕਿ ਮਈ ਚੱਲ ਰਿਹਾ, ਐਸੇ ਮਹੀਨੇ ਜਾਰੀ ਹੋਈ ਹੈ। ਸੋ ਇਹਦੇ 'ਚ ਕਿਹਾ ਹੈ ਕਿ ਭਾਰਤ ਵਿੱਚ ਹਿੰਦੂਆਂ ਦੀ ਜਿਹੜੀ ਆਬਾਦੀ ਹੈ ਉਹ ਤੇਜ਼ੀ ਨਾਲ ਘਟ ਰਹੀ ਹੈ, ਮੁਸਲਮਾਨਾਂ ਦੀ ਤੇ ਸਿੱਖ ਭਾਈਚਾਰੇ ਦੀ ਆਬਾਦੀ ਜਿਹੜੀ ਵੱਧ ਰਹੀ ਹੈ। ਉਹਨਾਂ ਨੇ ਕਿਹਾ ਕਿ 7.8% ਦੀ ਜਿਹੜੀ ਆਬਾਦੀ ਹੈ ਉਹ ਹਿੰਦੂਆਂ ਦੀ ਭਾਰਤ ਵਿੱਚ ਘਟੀ ਹੈ, ਜਦੋਂ ਕਿ ਮੁਸਲਮਾਨਾਂ ਦੀ ਆਬਾਦੀ ਉਹਨਾਂ ਨੇ ਕਿਹਾ ਕਿ 43% ਵਾਧਾ ਹੋਇਆ। ਪ੍ਰਧਾਨ ਮੰਤਰੀ ਆਰਥਿਕ ਸਲਾਹਕਾਰ ਕੌਂਸਲ ਦੀ ਰਿਪੋਰਟ 'ਚ ਖੁਲਾਸਾ ਹੋਇਆ ਹੈ ਕਿ ਰਿਪੋਰਟ ਦੇ ਅਨੁਸਾਰ ਇੱਕ ਅਧਿਐਨ 'ਚ ਇਹ ਵੀ ਦਿਖਾਇਆ ਗਿਆ ਉਹਨਾਂ ਨੇ ਕਿ ਇੱਕ ਰਿਸਰਚ ਦੇ ਵਿੱਚ ਇਹ ਵੀ ਆਇਆ ਹੈ ਕਿ 1950 ਅਤੇ 2015 ਦੇ ਵਿਚਕਾਰ ਭਾਰਤ ਵਿੱਚ ਹਿੰਦੂਆਂ ਦੀ ਆਬਾਦੀ ਹਿੱਸੇਦਾਰੀ ਵਿੱਚ ਤੇਜ਼ੀ ਨਾਲ 7.8% ਦੀ ਜਿਹੜੀ ਗਿਰਾਵਟ ਆਈ ਹੈ, ਤੇ ਜਦੋਂ ਕਿ ਜਿਹੜੇ ਭਾਰਤ ਦੇ ਨਾਲ ਲੱਗਦੇ ਦੇਸ਼ ਨੇ, ਗੁਆਂਢੀ ਦੇਸ਼ ਨੇ, ਉਹਨਾਂ ਵਿੱਚ ਹਿੰਦੂ ਭਾਈਚਾਰੇ ਦੀ ਆਬਾਦੀ ਵਿੱਚ ਵਾਧਾ ਹੋਇਆ। ਸੋ ਇੰਨੀ ਗਿਰਾਵਟ ਆਉਣੀ, ਚਲੋ ਇੱਕ ਗੱਲ ਮੰਨ ਸਕਦੇ ਹਾਂ ਕਿ ਇੰਨੇ ਫੀਸਦੀ ਉਹਨਾਂ ਨੇ ਕਿਹਾ ਗਿਰਾਵਟ ਆਈ ਹੈ, ਔਰ ਇੱਕ ਭਾਈਚਾਰੇ ਦੀ ਜੇ ਕਹਿਣ ਵੀ 43% ਵਾਧਾ ਹੋਇਆ ਹੈ, ਇਹ ਗੱਲ ਹਜਮ ਜੀ ਨਹੀਂ ਆਉਂਦੀ। ਇਹ ਅੰਕੜੇ ਤੁਹਾਨੂੰ ਲੱਗਦਾ ਕੁਛ?
ਇਹ ਦੇਖੋ, ਮੈਨੂੰ ਬਹੁਤ ਹੈਰਾਨੀ ਹੋ ਰਹੀ ਹੈ ਕਿ ਇਹ ਜਿਹੜੇ ਟੌਪ 3 ਬੀਜੇਪੀ ਦੇ ਲੀਡਰ ਹੈਗੇ, ਇੱਕ ਹੈਗੇ ਪ੍ਰਧਾਨ ਮੰਤਰੀ, ਦੂਸਰੇ ਅਮਿਤ ਸ਼ਾਹ ਹੋਮ ਮਿਨਿਸਟਰ, ਤੀਜਾ ਯੋਗੀ ਅਦਿੱਤਿਆਨਾਥ ਚੀਫ ਮਿਨਿਸਟਰ ਯੂਪੀ ਦੇ, ਜਿੱਥੋਂ 80 ਐਮਪੀ ਦੀਆਂ ਸੀਟਾਂ ਜਾਂ 80 ਐਮਪੀ ਚੁਣ ਕੇ ਆਉਣੇ ਆ। ਹੁਣ ਤਿੰਨੇ ਹੀ ਇਹੋ ਜਿਹੇ ਬਿਆਨ ਦੇ ਰਹੇ ਆ। ਇੱਕ ਤੇ ਜੀ INDIA Yogi ji ਕਹਿੰਦੇ ਆ ਕਿ ਉਹਨਾਂ ਨੇ ਰਾਮ ਦੇ ਵਿੱਚ, ਰਾਮ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਰਾਮ ਵਿਰੋਧੀ ਹੈ, ਇਹੋ ਜਿਹੀਆਂ ਗੱਲਾਂ ਕਰਨੀਆਂ, ਕਿਉਂਕਿ ਉਹ ਉੱਥੇ ਜੀ ਜਾ ਕੇ ਨਤਮਸਤਕ ਉਦੋਂ ਜਦੋਂ ਮੋਦੀ ਜੀ ਹੋਏ ਉਹ ਨਹੀਂ ਹੋਏ। ਹੁਣ ਕੱਲ੍ਹ ਦਾ ਬਿਆਨ ਪ੍ਰਧਾਨ ਮੰਤਰੀ ਦਾ ਇਹ ਸੀਗਾ, ਮੋਦੀ ਜੀ ਦਾ, ਕਿ ਜੇ ਕਾਂਗਰਸ ਆ ਗਈ ਤਾਂ ਇਹ ਫਿਰ ਬਾਬਰੀ ਤਾਲਾ ਰਾਮ ਮੰਦਿਰ ਤੇ ਲਾ ਦੇਣਗੇ। ਦੇਖ ਲਓ ਕਿੰਨੀ ਭੜਕਾਊ ਗੱਲ ਆ, ਕਿੰਨੀ ਕਿਸੇ ਨੂੰ ਪਿੰਚ ਕਰਨ ਵਾਲੀ, ਕਿੰਨਾ ਦੇਸ਼ ਦੇ ਵਿੱਚ ਅੱਗ ਲਾਊ ਜਿਹੜੀ ਆਪਸ ਵਿੱਚ ਭਾਈਚਾਰੇ ਦੇ ਵਿੱਚ ਹੈਗੀ ਆ। ਅੱਜ ਫਿਰ ਇਹੋ ਜਿਹੇ ਬਿਆਨ ਨੇ, ਰੋਜ਼ ਕੋਈ ਨਾ ਕੋਈ ਬਿਆਨ ਇਹੋ ਜਿਹਾ ਹੁੰਦਾ। ਤੇ ਆ ਲੇਟੈਸਟ ਜਿਹੜਾ ਬਿਆਨ ਇਹ ਆ ਗਿਆ ਕਿ ਜਿਹੜੀ ਤੇ ਪਾਪੂਲੇਸ਼ਨ ਹਿੰਦੂਆਂ ਦੀ ਹੈਗੀ ਆ ਉਹ ਤੇ ਘਟ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਆ ਵੀ 7-8 7.8% ਘਟ ਗਈ ਆ, ਜਦ ਕਿ ਮੁਸਲਮਾਨਾਂ ਦੀ ਪਾਪੂਲੇਸ਼ਨ ਜਿਹੜੀ ਆ ਉਹ 43.15% ਵੱਧ ਗਈ ਆ।
ਇਹਦਾ ਮਤਲਬ ਉਹ ਇਹ ਦੱਸਣਾ ਚਾਹੁੰਦੇ ਆ ਸਾਰੇ ਦੇਸ਼ ਦੇ ਵਿੱਚ ਕਿ ਬਹੁਤ ਛੇਤੀ ਸਾਡਾ ਦੇਸ਼ ਜਿਹੜਾ ਉਹ ਮੁਸਲਿਮ ਮੈਜੋਰਿਟੀ ਹੋਣ ਵਾਲਾ ਤੇ ਇੱਥੇ ਦੁਬਾਰਾ ਮੁਸਲਮਾਨਾਂ ਦਾ ਰਾਜ ਆਉਣ ਵਾਲਾ, ਕਿਉਂਕਿ ਇੱਥੇ ਇਹਨਾਂ ਦੀ ਘਟੀ, ਉਹਨਾਂ ਦੀ ਵਧੀ। ਪਰ ਆ ਮੈਂ ਅੰਕੜੇ ਇਸੇ ਕਰਕੇ ਨਾਲੋਂ ਨਾਲ ਲੈ ਕੇ ਆਇਆ। 1981 ਜਾਂ 1971 ਤੋਂ 81 ਦਾ ਜਿਹੜਾ ਦਹਾਕਾ, ਜੇ ਉਹਦੇ 'ਚ ਦੇਖੀਏ ਤੇ ਜਿਹੜੀ ਮੁਸਲਮਾਨਾਂ ਦੀ ਪਾਪੂਲੇਸ਼ਨ ਆ 30.8% ਵਧੀ, ਹਿੰਦੂਆਂ ਦੀ 24.1% ਵਧੀ, ਜਾਣੀ 12 ਦੂਣਾ 24, ਢਾਈ ਕੁ, ਜਾਣੀ ਜੇ ਉਹ ਇਸ ਤਰ੍ਹਾਂ ਲਾਇਆ ਜਾਏ ਕਿ ਫਰਕ ਤੇ ਹੈਗਾ 5-6% ਦਾ, ਉਹ ਆਪਾਂ ਗੱਲ ਬਾਅਦ ਚ ਕਰਾਂਗੇ ਕਿ ਕਿਉਂ ਆ। ਇਸੇ ਤਰ੍ਹਾਂ 91 ਦੇ ਵਿੱਚ ਜਿਹੜੀ 81 ਤੋਂ 91 ਚ ਆ, ਉਹ ਤਕਰੀਬਨ ਹਾਈਐਸਟ ਉਹ ਹੀ ਹੈ 91 ਵਾਲੀ, ਉਹ 32.9% ਵਧੀ ਹੈ ਮੁਸਲਮਾਨਾਂ ਦੀ, ਹਿੰਦੂਆਂ ਦੀ 22.7% ਵਧੀ ਹੈ। 2001 ਚ ਜਦੋਂ ਅਗਲੇ ਸੈਂਸਸ ਹੁੰਦੇ ਆ ਤੇ ਉਦੋਂ 29.5% ਮੁਸਲਮਾਨਾਂ ਦੀ ਵਧੀ ਆ ਤੇ ਸਾਢੇ ਜਾਣੀ 19.9 ਦਾ ਮਤਲਬ ਤਕਰੀਬਨ 20% ਜਿਹੜੀ ਹੈ ਉਹ ਹਿੰਦੂਆਂ ਦੀ ਵਧੀ ਹੈ। 2011 ਦੇ ਵਿੱਚ 24.6% ਮੁਸਲਮਾਨਾਂ ਦੀ ਵਧੀ ਹੈ, ਜਾਣੀ ਲਗਾਤਾਰ ਥੱਲੇ ਆ ਰਹੀ ਹੈ। 91 ਤੋਂ ਹੋਰ ਥੱਲੇ ਆਈ, ਫਿਰ 2011 ਚ ਹੋਰ ਥੱਲੇ ਆਈ। ਹੁਣ ਇਹਦੇ ਮੁਤਾਬਕ ਤੇ ਇਹ ਚਾਹੀਦਾ ਆ ਕਿ ਇਸ ਵੇਲੇ ਜਿਹੜੀ ਇਹਨਾਂ ਦੀ ਵਧੀ ਹੋਊਗੀ, ਜਿਹੜੀ ਹੁਣ ਜੇ ਸੈਂਸਸ ਹੋਣ, ਮੁਸਲਮਾਨਾਂ ਦੀ ਪਾਪੂਲੇਸ਼ਨ 20% ਵਧੀ ਹੋਊਗੀ ਔਰ 14-13% ਹਿੰਦੂਆਂ ਦੀ ਪਾਪੂਲੇਸ਼ਨ ਵਧੀ ਹੋਊਗੀ। ਇਹ ਅੰਕੜੇ ਜੇ ਪ੍ਰੋਜੈਕਸ਼ਨ ਉਹਦੀ ਟ੍ਰੈਜੈਕਟਰੀ ਬਣਾ ਕੇ, ਕਰਵ ਬਣਾ ਕੇ ਕੀਤੇ ਜਾਣ।
ਉਹਨਾਂ ਨੇ ਸਗੋਂ ਘਟਾਈ ਦਿਖਾਈ ਹੋਈ।
ਇਹ ਹੁਣ ਅੱਗ ਲਵਾਊ ਗੱਲਾਂ ਹੈ ਕਿ ਨਹੀਂ ਹੈ? ਕਿਹੜੀ ਇਹਨਾਂ ਦੀ ਇਕਨੋਮਿਕ ਐਡਵਾਈਜ਼ਰੀ ਕੌਂਸਲ ਆ, ਉਹ ਵਿਵੇਕ ਦੇਬਰਾਏ ਹੈਗੇ ਆ, ਉਹਨਾਂ ਦੇ ਆਪਣੇ ਬੰਦੇ ਆ, ਚੇਅਰਮੈਨ ਆ, ਕਿਸ ਤਰ੍ਹਾਂ ਤੋੜ ਮਰੋੜ ਕੇ ਅੰਕੜੇ ਪੇਸ਼ ਕੀਤੇ, ਕਿੱਦਾਂ ਕੀਤੇ। ਮੈਨੂੰ ਇੱਕ ਹੁਣੇ ਗੱਲ ਯਾਦ ਆਉਂਦੀ ਹੈ ਕਿ ਪ੍ਰੋਪੇਗੰਡਾ RSS ਦਾ ਕਿਵੇਂ ਚੱਲਦਾ। ਮੈਂ ਅੱਗੇ ਵੀ ਇੱਕ ਵਾਰੀ ਇਸੇ ਤਰ੍ਹਾਂ ਹੀ ਕਿਸੇ ਪ੍ਰੋਗਰਾਮ 'ਚ ਕਹੀ ਸੀ, ਪਰ ਇਹ ਬੜੀ ਇੰਪੋਰਟੈਂਟ ਗੱਲ ਹੈ ਕਿ ਇਹ ਗੱਲਾਂ ਦਾ ਅਸਰ ਥੱਲੇ ਲੋਕਾਂ 'ਚ ਕਿਵੇਂ ਪਹੁੰਚਾਇਆ ਜਾਂਦਾ। ਉਹ ਕਹਿੰਦਾ, ਮੁੰਡਾ ਪੜ੍ਹਿਆ ਲਿਖਿਆ ਸੀਗਾ, ਸੇਲਜ਼ਮੈਨ ਹੁੰਦਾ ਸੀਗਾ ਜੈਰੀ ਮੰਟੇਰੋ, ਹੁਣ ਤੇ ਉਹ ਨਹੀਂ ਰਿਹਾ, ਮੇਰਾ ਦੋਸਤ ਸੀਗਾ ਗੋਆ ਦੇ ਵਿੱਚ। ਕਹਿੰਦਾ ਪ੍ਰੋਫੈਸਰ ਤੈਨੂੰ, ਉਦੋਂ ਮੈਂ ਪ੍ਰੋਫੈਸਰ ਨਹੀਂ ਸੀ, ਉਦੋਂ ਨਵਾਂ ਨਵਾਂ ਲੈਕਚਰਰ ਲੱਗਿਆ ਸੀਗਾ। ਕਹਿੰਦਾ ਤੁਹਾਨੂੰ ਪਤਾ ਤੈਨੂੰ? ਮੈਂ ਕਿਹਾ ਕੀ ਦੱਸ? ਕਹਿੰਦਾ ਮੈਂ ਬੜੀ ਤਕੜੀ ਖਬਰ ਲੈ ਕੇ ਆਇਆ, ਜਿੱਦਣ ਦੇਸ਼ ਆਜ਼ਾਦ ਹੋਇਆ ਉਦਣ ਇੱਥੇ ਦੇਸ਼ ਦੇ ਵਿੱਚ ਸਿਰਫ ਮੁਸਲਮਾਨਾਂ ਦੇ ਸਿਰਫ 2 ਘਰ ਸੀਗੇ। ਕਹਿੰਦਾ ਇਸ ਵੇਲੇ 30-40% ਪਾਪੂਲੇਸ਼ਨ ਹੈ, ਬੜੀ ਛੇਤੀ ਇਹਨਾਂ ਦੀ ਮੈਜੋਰਿਟੀ ਹੋ ਜਾਣੀ ਹੈ। ਬਿਲਕੁਲ ਮੈਨੂੰ ਉਹ ਗੱਲ ਬਾਰ-ਬਾਰ ਯਾਦ ਆਉਂਦੀ ਹੈ ਕਿ ਇੰਨਾ ਜ਼ਹਿਰੀਲਾ ਪ੍ਰਚਾਰ ਉਹ ਵੀ ਨੈਸ਼ਨਲ ਮੀਡੀਆ ਤੇ ਕੀਤਾ ਜਾ ਰਿਹਾ ਹੋਵੇ, ਜਦ ਕਿ ਜੇ ਇਹ ਇੰਨਾ ਉੱਪਰ ਥੱਲੇ ਹੋਇਆ, ਇਹਦਾ ਮਤਲਬ ਲੋਕ ਖੁਸ਼ ਨਹੀਂ ਹੈਗੇ। ਕੀ ਮੋਦੀ ਜੀ ਤੋਂ ਲੋਕ ਖੁਸ਼ ਨਹੀਂ ਹੈਗੇ? ਕਿਉਂ ਏਡੀ ਵੱਡੀ ਪੱਧਰ ਤੇ ਦੇਸ਼ ਦੇ ਵਿੱਚੋਂ ਹਿੰਦੂ ਜਿਹੜੀ ਪਾਪੂਲੇਸ਼ਨ ਆ ਉਹ ਛੱਡ ਕੇ ਜਾ ਰਹੀ ਹੈ? ਦੱਸਣਾ ਇਹ ਚਾਹੁੰਦੇ ਆ, ਇਹ ਨਹੀਂ ਕਿ ਛੱਡ ਕੇ ਦੱਸ ਜਾਣੀ, ਦੱਸਣਾ ਇਹ ਚਾਹੁੰਦੇ ਆ ਕਿ ਲਵ ਜਿਹਾਦ ਜਾਂ ਹੋਰ ਕਰਨਾ ਵੱਡੇ ਪੱਧਰ ਤੇ ਕਨਵਰਜ਼ਨ ਹੋ ਰਹੀ ਹੈ ਹਿੰਦੂਆਂ ਦੀ ਮੁਸਲਮਾਨਾਂ ਦੇ ਵਿੱਚ।
ਇਹ ਮੈਸੇਜ ਅੰਦਰੋਂ ਅੰਦਰੀ ਕਾਨਾ ਫੂਸੀ ਦੇ ਨਾਲ ਪਹੁੰਚਾਉਣਾ ਚਾਹੁੰਦੇ, ਜਿਹੜਾ ਕਿ ਬਿਲਕੁਲ ਹੀ ਝੂਠ ਆ। ਤੁਸੀਂ ਦੇਖ ਲਓ ਕਿ ਕਿੰਨਿਆਂ ਕੁ ਲੋਕਾਂ ਦੀਆਂ ਕਿੰਨੀਆਂ ਕਮਾਏ, ਜਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ 43.1%, 1.5% ਤੇ ਜਿਨ੍ਹਾਂ ਨੂੰ ਕਹਿੰਦੇ ਆ ਘੁਸਪੈਠੀਏ, ਕਿ ਬੰਗਲਾਦੇਸ਼ ਤੋਂ, ਮਿਆਂਮਾਰ ਤੋਂ ਜਾਂ ਇੱਧਰੋਂ ਪਾਕਿਸਤਾਨ ਤੋਂ ਤੇ ਬਹੁਤੇ ਨਹੀਂ ਆਉਂਦੇ, ਉੱਥੇ ਸਾਡਾ ਪੋਰਸ ਆ ਬਾਰਡਰ, ਕਿ ਉੱਥੋਂ ਵੱਡੇ ਪੱਧਰ ਤੇ ਮੁਸਲਮਾਨ ਜਿਹੜੇ ਸਾਡੇ ਅੰਦਰ ਘੁਸ ਰਹੇ, ਜਿੱਥੇ ਅਸਾਮ ਦੇ ਵਿੱਚ ਵੀ ਹੋਇਆ ਸੀਗਾ, ਉਦੋਂ ਵੱਡੀ ਮੂਵਮੈਂਟ ਚੱਲੀ ਸੀਗੀ, ਤਾਂ ਇਹ ਪੱਛਮੀ ਬੰਗਾਲ ਬਾਰੇ ਵੀ ਚੱਲਦਾ ਕਿਉਂਕਿ ਬੰਗਲਾਦੇਸ਼ ਦੇ ਨਾਲ ਬਾਰਡਰ ਲੱਗਦਾ। ਹੁਣ ਇਹ ਗੱਲਾਂ ਦੱਸਣੀਆਂ ਕਿ ਉਹਦਾ ਮੈਸੇਜ ਬੜਾ ਸਾਫ਼ ਹੈਗਾ ਪ੍ਰਧਾਨ ਮੰਤਰੀ ਦਾ ਕਿ ਮੁਸਲਮਾਨਾਂ ਦੀ ਜਿਹੜੇ ਆ ਉਹ ਸਾਡੇ ਤੇ ਡੋਮੀਨੇਟ ਕਰ ਜਾਣਗੇ ਬਹੁਤ ਛੇਤੀ, ਹੋਰ 10 ਸਾਲਾਂ 'ਚ ਹੀ ਕਰ ਸਕਦੇ ਆ, ਜਦ ਕਿ ਹਿੰਦੂ ਪਾਪੂਲੇਸ਼ਨ ਜਿਹੜੀ ਹੈ ਉਹ 80% ਅੱਜ ਦੀ ਤਰੀਕ 'ਚ ਹੋਣ ਦੇ ਬਾਵਜੂਦ, ਪਿਛਲੇ ਅੰਕੜੇ ਜਿਹੜੇ 80%, 80% ਕਿਵੇਂ ਮਿਨੋਰਿਟੀ 'ਚ ਚਲੇ ਜਾਣਗੇ? ਕਿਹੜੀ ਏਡੀ ਵੱਡੀ ਕਨਵਰਜ਼ਨ ਹੋ ਰਹੀ ਹੈ ਇੱਥੇ, ਦੱਸੋ ਤਾਂ ਤੁਸੀਂ। ਪਰ ਮੈਨੂੰ ਅਫਸੋਸ ਹੁੰਦਾ ਕਿ ਕਿਵੇਂ ਰਿਪੋਰਟ ਬਣਾਈ ਗਈ ਹੋਊਗੀ, ਕਿਵੇਂ ਅੰਕੜੇ ਪੇਸ਼ ਕੀਤੇ ਗਏ ਹੋਣਗੇ, ਜਿਹੜੇ ਕਿ ਤੱਥਾਂ ਦੇ ਬਿਲਕੁਲ ਨਾਲ ਹੀ। ਦੂਜੀ ਗੱਲ ਇੱਕ ਬਹੁਤ ਜ਼ਰੂਰੀ ਤੇਜਿੰਦਰ, ਇਹਦੋਂ ਕਿ ਮੈਂ ਅਗਲਾ ਪੁਆਇੰਟ ਲਵਾਂ। ਦੁਨੀਆ ਦੇ ਵਿੱਚ ਜਿਹੜੇ ਡੈਮੋਗ੍ਰਾਫਰ ਹੈਗੇ, ਜਿਹੜੇ ਕਿ ਪਾਪੂਲੇਸ਼ਨ ਇਨਕਰੀਜ਼ ਹੁੰਦੀ ਹੈ, ਕਿਵੇਂ ਹੁੰਦੀ, ਕਿਉਂ ਹੁੰਦੀ ਤੇ ਕਦੋਂ ਰੁਕਦੀ ਹੈ, ਉਹਨਾਂ ਦੇ ਬੜੇ ਸਿੰਪਲ ਮਾਲਥਸ ਦਾ ਜਾਂ ਹੋਰਨਾਂ ਦੇ ਬੜੇ ਆਪਣੇ ਫਾਰਮੂਲੇ, ਯਾਨੀ ਲਾਅ ਬਣਿਆ ਹੋਇਆ, law of population increase, decrease and stabilization। ਉਹਦੇ ਮੁਤਾਬਕ ਕੀ ਹੈਗਾ ਕਿ ਜਿਵੇਂ ਜਿਵੇਂ ਤੁਹਾਡੀ ਮਿਡਲ ਕਲਾਸ ਦੀ ਐਕਸਪੈਂਸ਼ਨ ਹੁੰਦੀ ਆ, ਤਿਵੇਂ ਤਿਵੇਂ ਪਾਪੂਲੇਸ਼ਨ ਗਰੋਥ ਬੜੀ ਘਟ ਜਾਂਦੀ ਹੈ, ਤੇ ਕਈ ਵਾਰੀ ਤੇ ਇਹ ਹਾਲਾਤ ਬਣ ਜਾਂਦੀ ਹੈ ਤੇਜਿੰਦਰ ਕਿ ਤੁਹਾਨੂੰ ਲੋਕਾਂ ਨੂੰ, ਸਟੇਟ ਨੂੰ ਕਹਿਣਾ ਪੈਂਦਾ ਉਹ ਬੱਚੇ ਜ਼ਿਆਦਾ ਪੈਦਾ ਕਰੋ, ਬੜਾ ਬੁਰਾ ਹਾਲ ਆ। ਚਾਈਨਾ 'ਚ 1 ਜਿਹੜਾ ਬੱਚਾ ਕਰਤਾ ਸੀ, ਹੁਣ ਉਹਨਾਂ ਦਾ ਸੰਕਟ ਆ ਗਿਆ, ਉਹਨਾਂ ਨੇ ਵਧਾ ਦਿੱਤੇ ਆ। ਯੂਰਪ ਦੇ ਵਿੱਚ ਕਈ ਦੇਸ਼ਾਂ ਦੇ ਵਿੱਚ ਇਹ ਹੋਇਆ, ਕਿਉਂਕਿ ਉੱਥੇ ਮਿਡਲ ਕਲਾਸ ਬੜੀ ਵੱਡੀ ਗਿਣਤੀ 'ਚ ਵੱਧ ਗਈ, ਕਿਉਂਕਿ ਫਿਰ ਬਹੁਤੇ ਬੱਚਿਆਂ ਦਾ ਉਹਨਾਂ ਨੂੰ ਇੰਟਰਸਟ ਨਹੀਂ ਹੁੰਦਾ, ਕਿਉਂਕਿ ਸਟੇਟ ਟੇਕ ਓਵਰ ਕਰ ਲੈਂਦੀ ਹੈ ਤੁਹਾਡੀ ਸੋਸ਼ਲ ਸਿਕਿਉਰਿਟੀ ਜਾਂ ਹੋਰ। ਬੱਚੇ ਪੈਦਾ ਇਸ ਕਰਕੇ ਕਰਦੇ ਆ ਗਰੀਬ ਲੋਕ ਜਿਹੜੇ ਕਰਦੇ ਆ, ਜਿੰਨੀ ਵੀ ਗੁਰਬਤ ਹੁੰਦੀ ਆ। ਤੇ ਇਹਦਾ ਇਹ ਵੀ ਪ੍ਰੂਵ ਹੈਗਾ ਕਿ ਜੇ ਪਾਪੂਲੇਸ਼ਨ ਮੁਸਲਮਾਨਾਂ ਦੀ ਦੂਜਿਆਂ ਨਾਲੋਂ, ਹਿੰਦੂਆਂ ਨਾਲੋਂ ਥੋੜੀ ਵੱਧ ਰਹੀ ਹੈ, ਕਿਉਂਕਿ ਬਹੁਤ ਗਰੀਬ ਆ, ਬਹੁਤੇ ਉਹ ਦਲਿਤਾਂ ਚੋਂ ਕਨਵਰਟ ਹੋਇਆ। ਜੇ ਤੁਸੀਂ ਹਿੰਦੂ ਗਰੀਬ ਜਿਹੜੇ ਉਸੇ ਪੱਧਰ ਦੇ ਆ ਔਰ ਮੁਸਲਮਾਨ ਗਰੀਬ ਜਿਹੜੇ ਉਸੇ ਪੱਧਰ ਦੇ ਆ, ਦੋਹਾਂ ਦਾ comparison rate of increase of population ਕਰੋਗੇ ਪਾਵਰਟੀ ਦੇ ਹਿਸਾਬ ਨਾਲ, ਤੇ ਬਿਲਕੁਲ ਇੱਕੋ ਜਿਹਾ ਤੁਹਾਨੂੰ ਆਊਗਾ। ਹੋ ਸਕਦਾ ਮੁਸਲਮਾਨਾਂ ਦੇ ਥੋੜ੍ਹਾ ਜਿਹਾ ਰੇਟ ਘੱਟ ਹੀ ਹੋਵੇ ਹਿੰਦੂਆਂ ਨਾਲੋਂ।
ਬਿਲਕੁਲ, ਇਹ ਇਸੇ ਤਰ੍ਹਾਂ ਦਾ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਮੈਨੂੰ ਤੇ ਅੰਕੜੇ ਕਿਸੇ ਤਰੀਕੇ ਨਾਲ ਸਹੀ ਨਹੀਂ ਲੱਗਦੇ, ਔਰ ਜੇ ਸਹੀ ਇਹ ਅੰਕੜੇ ਹੋਣ ਫਿਰ ਤਾਂ ਠੀਕ ਹੈ। ਜਦੋਂ ਉਹ ਕਹਿੰਦੇ ਨੇ ਕਿ ਕਾਂਗਰਸ ਨੂੰ ਇਹੋ ਹੀ ਜਚਾਉਣ ਦੀ ਕੋਸ਼ਿਸ਼ ਕਰਦੇ ਆ ਨਾ ਕਿ ਕਾਂਗਰਸ ਹੈ ਜਿਹੜੀ ਉਹ ਮਤਲਬ ਮੁਸਲਮਾਨਾਂ ਦੀ ਪਾਰਟੀ ਹੈ, ਤੇ ਫਿਰ ਤੇ ਕਾਂਗਰਸ ਜਿੱਤੀ ਜਿਤਾਈ ਹੈ। ਜੇ 43% ਮਤਲਬ ਉਹਨਾਂ ਦੇ ਆਬਾਦੀ ਵਧੀ ਹੈ, ਹਨਾ। ਤੇ ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਅੰਕੜਿਆਂ ਦੇ ਨਾਲ ਹਿੰਦੂ ਵੋਟ ਬੈਂਕ ਨੂੰ ਵੀ ਕਿਤੇ ਨਾ ਕਿਤੇ ਕੈਪਚਰ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਬਿਠਾਇਆ ਜਾ ਸਕਦਾ ਕਿ ਤੁਸੀਂ ਸਾਡੀ ਸਰਕਾਰ ਲੈ ਕੇ ਆਓ ਤਾਂ ਕਿ ਅਸੀਂ ਹਿੰਦੂ ਜਿਹੜੀ ਮੈਜੋਰਿਟੀ ਹੈ ਉਹਨੂੰ ਲਗਾਤਾਰ ਵਧਾਉਂਦੇ ਰਹੀਏ।
ਪ੍ਰਧਾਨ ਮੰਤਰੀ ਦਾ ਤੁਸੀਂ ਬਿਆਨ ਸੁਣਿਆ, ਜਿਹੜੀ ਇੱਕ ਐਡਾ ਸਿਆਣਾ ਬਿਆਣਾ ਬੰਦਾ, ਵੈਸੇ ਬਜ਼ੁਰਗ ਬੰਦਾ ਮੇਰੀ ਉਮਰ ਦਾ, ਕੋਈ ਇਹੋ ਜਿਹੀ ਗੱਲ ਕਰਦਿਆਂ 100 ਵਾਰੀ ਸੋਚਦਾ। ਕਾਂਗਰਸ ਮਰ ਰਹੀ ਹੈ, ਪਾਕਿਸਤਾਨ ਰੋ ਰਹਾ ਹੈ। ਲੋਕ ਹਾਂ, ਇਹ ਤਰੀਕੇ ਆ ਗੱਲ ਕਰਨ ਦੇ। ਪਾਕਿਸਤਾਨ ਕਿਉਂ ਰੋਊਗਾ ਵੀ ਜੇ ਕਾਂਗਰਸ ਮਰੂ? ਉਹ ਇਹਨਾਂ ਨੂੰ ਜੀ ਸਪੋਰਟ ਕਰਨਾ ਚਾਹੁੰਦੇ। ਤੁਸੀਂ ਜੀ ਮੁਸਲਿਮ ਲੀਗ ਦਾ ਪ੍ਰੋਗਰਾਮ ਲੈ ਕੇ ਆਏ, ਤੁਸੀਂ ਜੀ ਮੁਸਲਮਾਨਾਂ ਨੂੰ ਰਿਜ਼ਰਵੇਸ਼ਨ ਦੇ ਰਹੇ। ਇੱਥੇ ਤੱਕ ਵੀ ਮੰਨ ਲਓ SC ST ਦੀ ਜਿਹੜੀ ਰਿਜ਼ਰਵੇਸ਼ਨ ਕੱਟ ਕੇ ਮੁਸਲਮਾਨਾਂ ਨੂੰ ਦਿੱਤੀ ਜਾ ਰਹੀ ਹੈ, ਇਹ ਤੇ ਹੱਦ ਹੀ ਹੋ ਗਈ, ਅਤੀ ਹੋ ਗਈ। ਇੰਨਾ ਚਿਰ ਕਾਂਗਰਸ ਦਾ ਰਾਜ ਰਿਹਾ, SC ST ਦੀ ਜਿਹੜੀ ਆ ਕਿਤੇ ਕੱਟੀ ਗਈ ਹੈ? ਤੁਸੀਂ ਸਗੋਂ ਉਹਨਾਂ ਦੀ ਜਿਹੜੀ ਰਿਜ਼ਰਵੇਸ਼ਨ ਹੈ ਇਸ ਕਰਕੇ ਕੱਟ ਰਹੇ ਆ ਕਿ ਸਾਰੇ ਪਬਲਿਕ ਸੈਕਟਰ ਨੂੰ ਜਿੱਥੇ ਉਹਨਾਂ ਨੂੰ ਰਿਜ਼ਰਵੇਸ਼ਨ ਮਿਲਣੀ, ਪ੍ਰਾਈਵੇਟ 'ਚ ਥੋੜੀ ਮਿਲਣੀ ਆ, ਪਬਲਿਕ ਸੈਕਟਰ 'ਚ ਹੀ ਮਿਲਣੀ ਹੈ ਨਾ। ਚੱਕ ਚੱਕ ਕੇ ਤੁਸੀਂ ਅਡਾਨੀਆਂ ਅੰਬਾਨੀਆਂ ਨੂੰ ਸਾਰਿਆਂ ਨੂੰ ਫੜਾਤਾ ਤੇ ਅਸਲ ਵਿੱਚ ਤੇ ਦੋਖੀ ਤੁਸੀਂ ਆ। ਅੱਜ ਦੀ ਤਰੀਕ 'ਚ ਮੈਂ ਤੁਹਾਨੂੰ ਦੱਸ ਦਿਆਂ, ਪ੍ਰਧਾਨ ਮੰਤਰੀ ਸੱਚੀ ਮੁੱਚੀ ਬਹੁਤ ਘਬਰਾਏ ਆ ਤੇ ਉਹ ਫਿਰ ਘਬਰਾਹਟ ਵਿੱਚੋਂ ਕਿਤੇ ਉਲਟੇ ਸਿੱਧੇ ਜੇ ਬਿਆਨ ਦੇਈ ਤੁਰੇ ਜਾਂਦੇ ਆ। ਯੂਪੀ ਦੀ ਸਾਰੀ ਜੋ ਹੁਣ ਤੱਕ ਵੋਟਾਂ ਪਈਆਂ ਉਹਦਾ ਐਨਾਲਿਸਿਸ ਇਹ ਦੱਸ ਰਿਹਾ ਆ ਕਿ ਲੋਕ ਹਿੰਦੂ ਖਾਸ ਕਰਕੇ ਉਹ ਬਿਲਕੁਲ ਉਤਸ਼ਾਹਿਤ ਹੀ ਨਹੀਂ ਵੋਟਾਂ ਪਾਉਣ ਲਈ, ਔਰ ਇੱਕ ਵੱਡਾ ਸੈਕਸ਼ਨ ਆ ਬੀਜੇਪੀ ਦਾ ਵੀ ਜਿਹੜਾ ਕਹਿੰਦਾ ਯਾਰ ਬਹੁਤ ਹੋ ਗਿਆ ਬਸ। ਹੁਣ ਇਸ ਕਰਕੇ ਉਹਨਾਂ ਹਾਲਾਤਾਂ ਤੋਂ ਜਦੋਂ ਉਹਨਾਂ ਨੂੰ ਲਗਾਤਾਰ ਡਰ ਪੈਦਾ ਕਿ ਜਿਨ੍ਹਾਂ ਨਾਲ ਉਹਨਾਂ ਦਾ ਵੱਡਾ ਬੈਸਤੀਆਂ ਨੇ, ਜਿੱਥੇ ਕਿ ਗੜ੍ਹ ਆ ਜਿਹਨੂੰ ਕਹਿੰਦੇ ਤੁਸੀਂ, ਜੇ ਉੱਥੇ ਲੋਕ ਸਭ ਤੋਂ ਘੱਟ ਤੀਜੇ ਗੇੜ ਦੀ ਵੋਟ ਯੂਪੀ ਦੇ ਵਿੱਚ ਪਈ ਆ ਪਰਸੈਂਟੇਜ, ਜੇ ਉੱਥੇ ਹੀ ਉਹਨਾਂ ਨੂੰ ਇਹੋ ਜਿਹੇ ਕਸਾਰੇ ਲੱਗ ਰਹੇ, ਰਗੜੇ ਲੱਗ ਰਹੇ ਆ, ਲੋਕ ਨਹੀਂ ਉਹਨਾਂ ਨੂੰ ਅੱਗੇ ਆ ਕੇ ਵੋਟ ਪਾਉਣਾ ਚਾਹੁੰਦੇ, ਤੇ ਤੁਸੀਂ ਫਿਰ ਆਪਣੀਆਂ ਪਾਲਿਸੀਆਂ ਤੇ ਜ਼ਬਾਨ ਜਾਂ ਆਪਣੀਆਂ ਉਸ ਨੂੰ ਸੁਧਾਰੋ ਨਾ। ਤੁਸੀਂ ਉਲਟਾ ਹੋਰ ਇੱਕ ਕੋਈ ਨਾ ਕੋਈ ਦੇਸ਼ ਦੇ ਵਿੱਚ ਤੀਏ ਦਿਨ ਕੋਈ ਅੱਗ ਲਾਊ ਬਿਆਨ ਦਿੰਦੇ ਆ। ਇਹ ਬੜੀ ਅਫਸੋਸ ਵਾਲੀ ਗੱਲ ਹੈ।
ਬਿਲਕੁਲ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਵੀ ਕਿਹਾ ਹੈ ਕਿ ਤਿੰਨ ਗੇੜ ਦੀਆਂ ਚੋਣਾਂ ਹੋ ਗਈਆਂ ਨੇ, ਉਸ ਤੋਂ ਬਾਅਦ ਮੋਦੀ ਦੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਦੀ ਕੁਰਸੀ ਹੈ ਜਿਹੜੀ ਉਹ ਲੜਖੜਾ ਰਹੀ ਹੈ। ਲੜਖੜਾ ਰਹੀ ਹੈ ਇਸ ਕਰਕੇ ਕਿਹਾ ਉਹਨਾਂ ਨੇ ਕਿਹਾ ਕਿ ਮੋਦੀ ਹੋਰਾਂ ਨੇ ਆਪਣੇ ਦੋਸਤਾਂ ਤੇ ਹੀ ਹਮਲੇ ਸ਼ੁਰੂ ਕਰ ਦਿੱਤੇ ਨੇ। ਹਮਲੇ ਇਹ ਸ਼ੁਰੂ ਕਰ ਦਿੱਤੇ ਨੇ ਕਿ ਤੇਲੰਗਾਨਾ 'ਚ ਇੱਕ ਰੈਲੀ ਦੌਰਾਨ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇਹ ਕਿਹਾ ਸੀ ਕਿ ਕਾਂਗਰਸ ਨੇ ਹੁਣ ਅੰਬਾਨੀਆਂ ਤੇ ਅਡਾਨੀਆਂ ਦੇ ਮੁੱਦੇ ਚੁੱਕਣੇ ਬੰਦ ਕਿਉਂ ਕਰ ਦਿੱਤੇ ਨੇ। ਸੋ ਇਹਦੇ ਤੇ ਉਹਨਾਂ ਨੇ ਕਟਾਕਸ਼ ਕੀਤਾ। ਸੋ ਪ੍ਰਧਾਨ ਮੰਤਰੀ ਦੇ ਇਸ ਹਮਲੇ ਪਿੱਛੋਂ ਜਿਹੜੇ ਕਾਂਗਰਸ ਦੇ ਜਨਰਲ ਸਕੱਤਰ ਨੇ ਜੈਰਾਮ ਰਮੇਸ਼, ਉਹਨਾਂ ਨੇ ਵੀ ਕਿਹਾ ਹੈ ਕਿ ਇਹ ਰੁੱਖ ਇੰਨੀ ਤੇਜ਼ੀ ਨਾਲ ਜਿਹੜਾ ਬਦਲ ਰਿਹਾ ਹੈ ਕਿ ਮਤਲਬ ਪ੍ਰਧਾਨ ਮੰਤਰੀ ਵੀ ਲੜਖੜਾਏ ਹੋਏ ਆ, ਉਹਨਾਂ ਦੀ ਕੁਰਸੀ ਵੀ ਖਤਰੇ 'ਚ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਅੰਬਾਨੀ ਅਡਾਨੀ ਤਾਂ ਇਹਨਾਂ ਦੇ ਹੀ ਕਰਤਾ ਧਰਤਾ ਨੇ, ਸੋ ਉਹ ਤਾਂ ਹਮੇਸ਼ਾ ਜਿਹੜੀ ਕਾਂਗਰਸ ਹੈ ਇਸੇ ਕਰਕੇ ਭੰਡਦੀ ਆਈ ਹੈ ਕਿ ਅੰਬਾਨੀਆਂ ਅਡਾਨੀਆਂ ਨੂੰ ਜਿਹੜਾ ਇਹ ਸਰਕਾਰ ਨੇ ਫਾਇਦਾ ਦਿੱਤਾ ਹੈ ਜਾਂ ਬੀਜੇਪੀ ਨੇ ਫਾਇਦਾ ਦਿੱਤਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਦਿੱਤਾ ਹੈ, ਤੇ ਉਲਟਾ ਪ੍ਰਧਾਨ ਮੰਤਰੀ ਇਸ ਤਰ੍ਹਾਂ ਕਹਿ ਰਹੇ ਨੇ। ਸੋ ਇਹਦੇ ਵਿੱਚ ਮਤਲਬ ਇੱਕ ਬੜਾ ਵੱਡਾ ਸਿਆਸੀ ਬਿਆਨ ਹੈ ਇਹ।
ਨਹੀਂ, ਬਿਲਕੁਲ ਅਸਲ 'ਚ ਤੇ ਜਦੋਂ ਬੰਦਾ ਘਬਰਾ ਜਾਂਦਾ ਨਾ, ਉਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਕਿੱਧਰ ਨੂੰ ਤੀਰ ਮਾਰਨਾ, ਸੈਮ ਪਿਤਰੋਦਾ ਵਾਂਗੂ ਤੇ ਲੱਗ ਜਾਂਦਾ ਕਿਸੇ ਹੋਰ ਪਾਸੇ। ਉਹ ਚੰਨੀ ਨੇ ਵੀ ਇੱਕ ਇਹੋ ਜਿਹਾ ਬਿਆਨ ਦੇ ਕੇ ਪੁੱਠਾ ਸਿੱਧਾ ਜਿਹਾ, ਉਹ ਆਈਡੀਆ ਕੁਝ ਹੁੰਦਾ, ਵਿਰੋਧੀ ਫਿਰ ਉਹਦੇ ਅਰਥ ਹੋਰ ਕੱਢ ਲੈਂਦੇ। ਤੁਸੀਂ ਬਿਆਨ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ। ਉਸੇ ਵੇਲੇ ਰਾਹੁਲ ਗਾਂਧੀ ਨੇ ਬਿਆਨ ਦੇ ਦਿੱਤਾ ਦੋਵਾਂ ਦੇ ਵਿਰੁੱਧ। ਉਹ ਕਹਿੰਦੇ ਜੀ ਜਿਹੜੇ ਟੈਂਪੂ 'ਚ ਨੋਟ ਭਰ ਭਰ ਕੇ ਤੁਹਾਨੂੰ ਆਉਂਦੇ ਸੀ, ਉਹ ਸਾਨੂੰ ਦੱਸਿਓ, ਤਾਂ ਜਿਹੜੇ ਸਾਡੇ ਵੱਲ ਆਏ, ਇਹਦਾ ਮਤਲਬ ਤੁਹਾਨੂੰ ਪਤਾ ਵੀ ਉਹ ਟੈਂਪੂਆਂ 'ਚ ਪੈਸੇ ਭੇਜਦੇ। ਕੋਈ ਇਹੋ ਜਿਹੀ ਗੱਲ ਵੀ ਕੀਤੀ ਉਹਨਾਂ ਨੇ, ਟੈਂਪੂ ਭਰ ਭਰ ਨੋਟਾਂ ਦੇ ਜਿਹੜੇ ਭੇਜਦੇ ਆ। ਤੇ ਉਹ ਹੁਣ ਜਦੋਂ ਇਹੋ ਕੁਦਰਤੀ ਹੈ, ਜਦੋਂ ਉਹਨਾਂ ਦੀ ਚਰਚਾ ਛਿੜੀ ਤੇ ਉਹਨਾਂ ਦੀ ਟਾਰਗੇਟ ਤੇ ਦੋਨੋਂ ਫਿਰ ਆ ਗਏ। ਕੋਈ ਉਹਨਾਂ ਨੂੰ ਟਾਰਗੇਟ ਤੇ ਨਹੀਂ ਸੀ ਲੈਣਾ ਚਾਹੁੰਦਾ। ਇਹ ਸਮਝਦੇ ਸੀਗੇ ਕਿ ਉਹਨਾਂ ਨੂੰ ਹੁਣ ਮਾਫ ਕਰ ਰਹੇ ਹੋ, ਕਹਿੰਦੇ ਮਾਫ ਨਹੀਂ ਕਰਦੇ, ਅਸੀਂ ਦੁਬਾਰਾ ਸ਼ੁਰੂ ਕਰ ਦਿੰਦੇ ਹਾਂ, ਲਓ ਠਾ ਠਾ ਦੋ ਹੋਰ ਖੜਕਾ ਤੇ। ਇਸ ਲਈ ਮੋਦੀ ਜੀ ਨੂੰ ਆਪਣੇ ਏਜੰਡੇ ਤੇ ਰਹਿਣਾ ਚਾਹੀਦਾ। ਇਹ ਭੜਕਾਹਟ 'ਚ ਲਿਆ ਕੇ ਲੋਕਾਂ ਨੂੰ ਭਾਵੁਕ ਕਰਕੇ ਰਾਮ ਦੇ ਨਾਂ ਦੇ ਉੱਤੇ ਹੋਰ ਨਾਂ ਦੇ, ਰੱਬ ਦਾ ਵਾਸਤਾ ਰਾਮ ਨੂੰ ਤੇ ਮਾਫ ਕਰ ਦਿਓ। ਰਾਮ ਤੇ ਗਰੀਬਾਂ ਦਾ ਜ਼ਿਆਦਾ, ਅਮੀਰਾਂ ਦਾ ਥੋੜ੍ਹੀ ਆ। ਤੁਸੀਂ ਉੱਥੇ ਉਹਨਾਂ ਲੋਕਾਂ ਨਾਲ ਰਾਮ ਦਾ ਪੈਸਾ ਲੈ ਕੇ ਹੋਰ ਸਾਰਾ ਲੈ ਕੇ ਉੱਥੇ, ਤੁਹਾਡਾ ਕੀ ਖਿਆਲ ਹੈ ਕਿ ਜਿਹੜੇ ਸੋਨੇ ਦੇ ਛੱਤਰ ਚੜਾਉਂਦੇ ਆ ਉਹਨਾਂ ਦਾ ਹੈ ਰਾਮ? ਰਾਮ ਜਿਹੜਾ ਗਲੀ ਮਹੱਲੇ 'ਚ ਹੱਥ ਨਾਲ ਮਿਹਨਤ ਕਰਕੇ ਖਾਂਦਾ ਉਹਨਾਂ ਦਾ ਵੀ ਹੈਗਾ। ਤੇ ਤੁਸੀਂ ਉਹਨਾਂ ਲੋਕਾਂ ਦੇ ਬਾਰੇ ਸੋਚੋ ਤੁਸੀਂ, ਔਰ ਉਹਨਾਂ ਲਈ ਕੀ ਕੀਤਾ ਉਹਦੇ ਤੇ ਤੁਸੀਂ ਆ ਕੇ ਆਪਣੀ ਗੱਲ ਕਰੋ। ਸੱਚੇ ਰਾਮ ਦੇ ਭਗਤ ਅਸੀਂ ਤੁਹਾਨੂੰ ਤਾਂ ਮੰਨਾਂਗੇ ਜਿਹੜੇ ਆਮ ਜਨ ਸਧਾਰਨ ਆ, ਜਿਹੜੇ ਰਾਮ ਰਾਮ ਜੈ ਸ਼੍ਰੀ ਰਾਮ ਮਿਲਦੇ ਵੀ ਆ, ਰਾਮ ਰਾਮ ਜਿਸ ਤਰ੍ਹਾਂ ਅਸੀਂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਕਹਿੰਦੇ, ਉਹ ਕਹਿੰਦੇ ਆ, ਉਹ ਰਾਮ ਨੂੰ ਯਾਦ ਰੱਖਦੇ, ਉਹਨਾਂ ਦੇ ਦਿਲ 'ਚ ਰਾਮ ਆ। ਉਹਨਾਂ ਲਈ ਕੀ ਕੀਤਾ ਜਿਹੜੇ ਰਾਮ ਦੇ ਅਪੰਛਕ ਹੈਗੇ ਆ, ਭਗਤ ਹੈਗੇ ਆ, ਉਹ ਤੇ ਤੁਸੀਂ ਗੱਲ ਕਰਦੇ ਨਹੀਂ, ਮੰਦਿਰ ਦੀ ਗੱਲ ਕਰਦੇ ਆ ਲਿਆ ਕੇ ਕੋਈ ਕੰਟਰੋਵਰਸੀ ਖੜੀ ਕਰਕੇ। ਔਰ ਫਿਰ ਤੁਸੀਂ ਕਹਿੰਦੇ ਆ ਕਿ ਬਾਬਰੀ ਤਾਲਾ ਲੱਗ ਜੂਗਾ, ਫਿਰ ਤੁਸੀਂ ਕਹਿੰਦੇ ਆ ਕਿ ਕਾਂਗਰਸ ਦਾ ਪ੍ਰੋਗਰਾਮ ਮੁਸਲਿਮ ਲੀਗੀ ਪ੍ਰੋਗਰਾਮ ਆ। ਹੱਦ ਹੀ ਹੋ ਗਈ, ਕੋਈ ਕਿਸੇ ਪਾਸਿਓਂ ਛੱਡਿਆ ਹੀ ਨਹੀਂ ਹੈ ਤੇਜਿੰਦਰ। ਇਹ ਕਦੀ ਮੈਨੂੰ ਉਮੀਦ ਨਹੀਂ ਸੀ। ਇਹ ਤੇ ਪਤਾ ਹੈ ਕਿ ਜਿਹੜੇ ਰਾਜਨੀਤਿਕ ਲੀਡਰ ਆ ਉਹ ਬਹੁਤ ਪੁੱਠੀ ਸਿੱਧੀ ਬਿਆਨਬਾਜ਼ੀ ਕਰਦੇ ਆ, ਬੜੀ ਹਲਕੇ ਪੱਧਰ ਤੇ ਵੀ ਕਰਦੇ ਆ, ਬੜੀ ਵਧਾ ਚੜਾ ਕੇ ਵੀ ਕਰਦੇ ਆ, ਝੂਠ ਨੂੰ ਸੱਚ ਬਣਾ ਕੇ ਵੇਚ ਵੀ ਜਾਂਦੇ ਆ। ਪਰ ਇਹੋ ਜਿਹਾ ਸੁਧਾ ਹੀ ਝੂਠ ਜਿਹੜਾ ਕਿ ਦੇਖਿਆ ਜਾਵੇ, ਸਾਫ਼-ਸਾਫ਼ ਦਿਖਦਾ ਹੋਵੇ ਕਿ ਝੂਠ ਆ, ਉਹਨੂੰ ਵੀ ਧੱਕੀ ਜਾਣ ਔਰ ਇਲੈਕਸ਼ਨ ਕਮਿਸ਼ਨ ਬਿਲਕੁਲ ਕਿਤੇ ਸੁੱਤਾ ਪਿਆ ਹੋਵੇ, ਗੱਲ ਹੀ ਨਾ ਕਰੇ। ਇਹ ਇੱਕ ਥੋੜਾ ਜਿਹਾ ਸਾਰੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਇਹਨਾਂ ਗੱਲਾਂ ਨੂੰ ਹਜਮ ਕਰਨਾ ਔਖਾ ਹੋ ਗਿਆ ਹੋਇਆ।
ਸੈਮ ਪਿਤਰੋਦਾ ਨੇ ਫਿਰ ਨਵਾਂ ਪੁਆੜਾ ਪਾ ਦਿੱਤਾ ਹੈ ਤੇ ਉਧਰ ਫਿਰ ਉਹਨਾਂ ਨੇ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਹੈ ਤੇ ਮੱਲਿਕਾ ਅਰਜੁਨ ਖੜਗੇ ਨੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਉਹਦਾ ਅਸਤੀਫਾ ਵੀ ਮਨਜ਼ੂਰ ਕਰ ਲਿਆ। ਉਧਰ ਜੈਰਾਮ ਰਮੇਸ਼ ਨੇ ਵੀ ਆਪਣੇ ਟਵਿੱਟਰ ਤੇ ਯਾਨੀ ਕਿ ਐਕਸ ਤੇ ਲਿਖਿਆ ਕਿ ਸੈਮ ਪਿਤਰੋਦਾ ਨੇ ਆਪਣੀ ਮਰਜ਼ੀ ਨਾਲ ਇੰਡੀਅਨ ਓਵਰਸੀਜ਼ ਕਾਂਗਰਸ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਫੈਸਲਾ ਕੀਤਾ ਤੇ ਕਾਂਗਰਸ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਵੀ ਕਰ ਲਿਆ। ਸੋ ਉਹਨਾਂ ਦੇ ਬਿਆਨ ਨੂੰ ਲੈ ਕੇ ਜਿਹੜਾ ਇੱਕ ਇਹ ਕਹਿ ਸਕਦੇ ਹਾਂ ਕਿ ਬਵਾਲ ਮੱਚਿਆ ਹੋਇਆ ਸੀ, ਘਮਸਾਨ ਮੱਚਿਆ ਹੋਇਆ ਸੀ।
ਕਈ ਬੰਦੇ ਨਾ ਤੇਜਿੰਦਰ ਜੀ ਪੋਲਿਟਿਕਸ ਚ ਆਉਂਦੇ, ਉਹਨਾਂ ਦਾ ਮਾਈਂਡ ਜਾਂ ਤੇ ਸਾਇੰਸ ਵਾਲਾ ਹੁੰਦਾ ਜਾਂ ਉਹ ਆਪਣੇ ਹੀ ਕਿਸਮ ਦੇ ਜਿਸ ਤਰ੍ਹਾਂ ਮੈਵਰਿਕ ਕਰੈਕਟਰ, ਆਪਣੇ ਤੌਰ ਤੇ ਜੋ ਉਹਨਾਂ ਦੇ ਮਨ ਚ ਆਏ ਉਂਝ ਬੋਲ ਦੇਣ ਵਾਲੇ ਹੁੰਦੇ। ਉਹ ਬਿਨਾਂ ਇਸ ਗੱਲ ਨੂੰ ਸੋਚਿਆ ਕਿ ਇੱਕ ਛੋਟੇ ਜਿਹੇ ਬਿਆਨ ਦੀ, ਉਹ ਵੀ ਜਦੋਂ ਚੋਣਾਂ ਦੇ ਦੌਰਾਨ, ਕਿੰਨੀ ਕੀਮਤ ਉਤਾਰਨੀ ਪੈ ਸਕਦੀ ਉਹਦੀ ਪਾਰਟੀ ਨੂੰ, ਜਿਸ ਪਾਰਟੀ ਦੇ ਉਹ ਹਿੱਸਾ ਹੈਗੇ। ਤੇ ਮੈਨੂੰ ਤਾਂ ਲੱਗਦਾ ਇੰਨੀ ਦੇਰ ਉਹਨਾਂ ਨੇ ਬਰਦਾਸ਼ਤ ਕੀਤਾ ਕਾਂਗਰਸ ਨੇ, ਇੰਨਾ ਹੀ ਬਹੁਤ ਹੈ, ਸ਼ੁਕਰ ਆ। ਇਹਨਾਂ ਨੂੰ ਹੋਰ ਕੋਈ ਕੰਮ ਦੇ ਦਿਓ, ਰਿਸਰਚ ਦਾ ਕੰਮ ਦੇ ਦਿਓ। ਕਾਂਗਰਸ ਦੇ ਓਵਰਸੀਜ਼ ਦੇ ਪ੍ਰਧਾਨਗੀ ਦਾ ਮਤਲਬ ਸਿੱਧਾ ਸਿੱਧਾ ਕੇਜਰੀਵਾਲ ਕਹਿ ਰਿਹਾ, ਮੋਦੀ ਜੀ ਦੇ ਭਾਵੇਂ ਕਿਸੇ ਨੂੰ, ਭਾਵੇਂ ਪਿੰਡ ਦਾ ਹੀ ਪ੍ਰਧਾਨ ਹੋਵੇ ਨਾ ਕੋਈ ਕਾਂਗਰਸ ਦਾ, ਉਹਨੂੰ ਵੀ ਇਹੋ ਜਿਹਾ ਬਣਾ ਕੇ ਕਰ ਦੇਣਗੇ ਕਿ ਜਿਵੇਂ ਆਲ ਇੰਡੀਆ ਦਾ ਪ੍ਰਧਾਨ ਦਾ ਬਿਆਨ ਆ ਗਿਆ, ਕਿਉਂਕਿ ਉਹਨਾਂ ਨੂੰ ਤੇ ਸੈਮ ਪਿਤਰੋਦੇ ਦਾ ਬਿਆਨ ਚਾਹੀਦਾ। ਪਿੱਛੇ ਕਿਹੜੀ ਗੱਲ ਦਾ ਰੌਲਾ ਪਾਇਆ ਸੀ? ਇਹ ਪੈਸੇ ਤੁਹਾਡੇ ਲੁੱਟ ਲੈਣਗੇ ਕਿਸ ਤਰ੍ਹਾਂ? ਕਿਉਂਕਿ ਇਹਨੇ ਕਹਿਤਾ, 15 ਦਿਨ ਪਹਿਲਾਂ ਦੀ ਗੱਲ ਹੀ ਹੈ ਕਿ ਜਿਹੜਾ property wealth and inheritance tax ਲਾਵਾਂਗੇ। ਕਈ ਦੇਸ਼ਾਂ 'ਚ ਹੈਗਾ ਕਿ ਜੇ ਤੁਸੀਂ 100 ਕਰੋੜ ਦੀ ਜਾਂ ਤੁਸੀਂ ਕਹਿ ਲਓ ਕੀਤੀ ਹੈ ਤੇ ਉਹਦੇ 'ਚੋਂ 30 ਕਰੋੜ ਸਰਕਾਰ ਨੂੰ ਦੇਣਾ ਪਊਗਾ, ਬਾਕੀ ਫਿਰ ਤੁਹਾਡਾ ਉਹ ਸਾਰਾ ਹੋ ਜਾਊਗਾ, ਜਾਣੀ ਉਨੀ ਉਹਦੀ ਵੈਲਿਊ ਜਮ੍ਹਾਂ ਕਰਾਉਣੀ ਪਊਗੀ ਇਹ ਤੋਂ ਪਹਿਲਾਂ ਕਿ ਤੁਸੀਂ ਸਾਰੀ ਉਸ ਵੈਲਥ ਦੇ ਮਾਲਕ ਬਣੋ। ਇਸ ਕਿਸਮ ਦਾ ਠੀਕ ਆ, ਬਰਾਬਰਤਾ ਹੋਣੀ ਚਾਹੀਦੀ। ਅੱਜ ਮੈਂ ਦੇਖ ਰਿਹਾ ਸੀ ਇੰਡੀਆ 'ਚ ਵੀ ਇਨਇਕੁਐਲਿਟੀ ਕਿੰਨੀ ਆ, ਜਿਹੜੇ ਥੱਲੇ ਵਾਲੇ ਲੋਕ ਆ ਤੇ ਜਿਹੜੇ ਉੱਪਰ ਵਾਲੇ ਲੋਕ ਆ। ਉੱਪਰ ਵਾਲੇ ਜਿਹੜੇ ਉੱਪਰ 1% ਆ, ਜਾਂ ਤੁਸੀਂ ਕਹਿ ਲਓ ਕਿ 10,000 ਜਿਹੜੇ ਟੌਪ ਦੇ ਲੋਕ ਆ, ਜਿਨ੍ਹਾਂ ਦੀ ਔਸਤਨ ਆਮਦਨ 58 ਕਰੋੜ ਰੁਪਏ ਆ, ਜਿਹੜੇ 10,000 ਉੱਪਰ, ਫਰਕ ਪਤਾ ਕਿੰਨਾ? 16,000 ਗੁਣਾ ਦਾ ਆਮਦਨ ਦਾ, 16,000 ਗੁਣਾ ਦਾ। ਇਹ ਤੇ ਇੱਕ ਕਿਸਮ ਦਾ ਇਹਦਾ ਮਤਲਬ ਇੱਕ ਪਾਸੇ ਪਹਾੜਾਂ ਦੇ ਪਹਾੜ ਵੈਲਥ ਹੈ ਤੇ ਦੂਜੇ ਪਾਸੇ ਖੱਡ ਆ, ਜਾਣੀ ਧਰਤੀ ਤੇ ਵੀ ਨਹੀਂ ਹੈ ਬੰਦੇ। ਇੰਨਾ ਜ਼ਿਆਦਾ ਜਦੋਂ ਫਰਕ ਪੈ ਜਾਊਗਾ ਜ਼ਮੀਨ ਅਸਮਾਨ ਦਾ ਜਿਹਨੂੰ ਕਹਿੰਦੇ ਆ।
ਬਿਲਕੁਲ, ਜਿਹੜੇ ਗਰੀਬ ਲੋਕ ਨੇ ਜਾਂ ਆਮ ਲੋਕ ਹੈ, ਦੇਸ਼ ਦੀ ਬਹੁ ਗਿਣਤੀ ਆਬਾਦੀ ਹੈ ਜਿਹੜੀ ਉਹ ਧਰਤੀ ਤੇ ਬੈਠੀ ਹੈ। ਇਹ ਜਿਹੜੇ ਸਿਰਫ 10,000 ਬੰਦੇ ਆ ਦੇਸ਼ ਦੇ, ਉਹ ਅਸਮਾਨ ਤੇ ਬੈਠੇ ਆ।
ਮਤਲਬ ਇੰਨਾ ਜ਼ਿਆਦਾ ਪੈਸਾ, ਕਿਉਂ ਨਾ ਉਹਨਾਂ ਦਾ ਇਨਹੈਰੀਟੈਂਸ ਦਾ ਟੈਕਸ, ਜੇ ਮੈਂ ਇੰਡੀਪੈਂਡੈਂਟ ਹਾਂ, ਨਾਨ ਮੈਂ ਪੋਲਿਟਿਕਸ ਦੇ ਹਿਸਾਬ ਨਾਲ ਨਾ ਬੋਲਾਂ, ਬਿਲਕੁਲ ਲੱਗਣਾ ਚਾਹੀਦਾ ਹੈ ਜਿਨ੍ਹਾਂ ਕੋਲ ਇੰਨਾ ਖੁੱਲ੍ਹਾ ਪੈਸਾ, ਹਜ਼ਾਰਾਂ ਲੱਖਾਂ ਕਰੋੜਾਂ ਔਰ 16 ਲੱਖ ਕਰੋੜ ਰੁਪਈਆ ਮੋਦੀ ਜੀ ਜਿਹੜਾ ਹੁਣ ਤੱਕ ਉਹਨਾਂ ਦਾ ਮਾਫ ਕਰ ਚੁੱਕੇ, ਉਹ ਕਿਉਂ ਨਾ ਦੇਸ਼ ਨੂੰ ਵਾਪਸ ਦਿੱਤਾ ਜਾਵੇ? ਕਾਹਦੀ ਮਾਫੀ ਇਹਨਾਂ ਲੋਕਾਂ ਨੂੰ ਤੁਸੀਂ ਇਸ ਨਾਂ ਦੇ ਉੱਤੇ ਕਿ ਵਿੱਚੇ ਪਬਲਿਕ ਸੈਕਟਰ ਵਿੱਚੇ ਸਾਰਾ ਦਿਨ। ਮੇਰਾ ਖਿਆਲ ਹੈ ਕਿ ਉਹਦਾ ਉਂਝ ਕੋਈ ਮਾੜਾ ਅਸਰ ਸਾਇੰਟੀਫਿਕਲੀ ਇਕਨੋਮਿਕਸ ਲਾਅ ਦੇ ਮੁਤਾਬਕ ਨਹੀਂ ਹੈਗਾ, ਪਰ ਕਿਉਂਕਿ ਰਾਜਨੀਤੀ ਚੱਲ ਰਹੀ ਹੈ ਇਸ ਵੇਲੇ, ਇਲੈਕਸ਼ਨਾਂ ਚੱਲ ਰਹੀਆਂ, ਅਗਲੇ ਤੇ ਇਸ ਗੱਲ ਨੂੰ ਤੂਲ ਦੇ ਕੇ ਕਿਤੇ ਦੀ ਕਿਤੇ ਗੱਲ ਪਹੁੰਚਾ ਦੇਣਗੇ। ਉਹ ਅਜੇ ਠੰਡੀ ਨਹੀਂ ਸੀ ਹੋਈ। ਤੁਹਾਨੂੰ ਇੱਕ ਹੋਰ ਯਾਦ ਹੋਵੇ, 84 ਵਾਲਾ ਵੀ ਇਹਨਾਂ ਨੇ ਕੀ ਕਿਹਾ ਸੀ? ਕਿਸੇ ਨੇ ਜਦੋਂ ਸਵਾਲ ਕਿਹਾ, ਕਹਿੰਦੇ ਹੁਆ ਤਾਂ ਹੁਆ। ਉਹ ਐਡਾ ਬਿਆਨ ਯਾਦ ਹੈ 84 ਵਾਲਾ, ਹੁਆ ਤਾਂ ਹੁਆ। ਕਾਂਗਰਸ ਦਾ ਕਿਸੇ ਉਹਨਾਂ ਨੇ ਸਵਾਲ ਕੀਤਾ ਸੀ, ਉਹਨੂੰ ਚਾਹੀਦਾ ਤੇ ਸੀ ਵੀ ਰਿਗਰੈਟ ਕਰਨਾ ਚਾਹੀਦਾ ਸੀ ਵੀ ਅਫਸੋਸ ਵਾਲੀ ਗੱਲ ਹੈ, ਅੱਛਾ ਨਹੀਂ ਹੈ। ਡਿਫੈਂਡ ਕੀਤਾ ਓਪਨਲੀ, ਹੁਆ ਤਾਂ ਹੁਆ। ਉਹ ਫਿਰ ਉਦੋਂ ਵੀ ਚੱਲਿਆ। ਇੱਕ 8-10 ਇਹੋ ਜਿਹੇ ਬਿਆਨ ਪੁੱਠੇ ਸਿੱਧੇ ਜੇ ਦੇ ਚੁੱਕੇ ਆ, ਤੇ ਹੁਣ ਵਾਲਾ ਬਿਆਨ ਵੀ ਜਿਹੜਾ ਆ ਕਿ ਕੌਣ ਕਿਹੜਾ ਕਿਹੋ ਜਿਹਾ ਲੱਗਦਾ। ਵੈਸਟਰਨ ਘਾਟ ਵਾਲੇ ਲੋਕ ਜਿਹੜੇ ਆ ਉਹ ਅਰਬ ਵਰਗੇ ਲੱਗਦੇ ਆ, ਸਾਊਥ ਇੰਡੀਅਨ ਜਿਹੜੇ ਆ ਉਹ ਅਫਰੀਕੀ ਲੱਗਦੇ ਆ, ਨਾਰਥ ਈਸਟ ਵਾਲੇ ਚਾਈਨੀ ਲੱਗਦੇ ਆ ਤੇ ਲੱਗਦੇ ਆ। ਇਹਦੇ ਫਿਜ਼ੀਕਲ ਐਂਥਰੋਪੋਲੋਜੀ ਦਾ ਸਵਾਲ ਹੈ, ਹੈ ਨਾ, ਜਿਹੜੀ ਐਂਥਰੋਪੋਲੋਜੀ ਕਰਦੇ ਆ। ਮੈਂ ਨਾਰਥ ਈਸਟ 'ਚ ਰਿਹਾ ਤੇ ਉਹ ਕਹਿੰਦੇ ਸੀ ਕਿ ਸਾਡੇ ਤਿੱਬਤੋ ਬਰਮੀਜ਼ ਰੇਸ ਹੈਗੀ ਆ। ਬਰਮਾ ਜਿਹਨੂੰ ਪਹਿਲਾਂ ਹੁਣ ਮਿਆਂਮਾਰ ਕਹਿੰਦੇ ਆ ਤੇ ਤਿੱਬਤ ਦੇ, ਇਹ ਰਲ ਕੇ ਤੇ ਉਹ ਜਿਹੜੇ ਨਾਰਥ ਈਸਟ ਵਾਲੇ ਆ ਉਸ ਰੇਸ ਦੇ ਉੱਥੇ ਸੈਟਲਰ ਹੈਗੇ, ਪਰ ਉਹ ਇੰਡੀਅਨ ਆ, ਠੀਕ ਆ, ਗੱਲ ਨਿਬੜੀ। ਤੁਹਾਨੂੰ ਇਹੋ ਜਿਹਾ ਸਾਰੇ ਦੇ ਰੇਸ਼ੀਅਲ ਕਰੈਕਟਰਿਸਟਿਕ, ਤੁਸੀਂ ਕੋਈ ਫਿਜ਼ੀਕਲ ਐਂਥਰੋਪੋਲੋਜਿਸਟ ਆ ਕਿ ਸਰੀਰ ਦੀ ਇਕੱਲੇ ਇਕੱਲੇ ਦਾ ਐਨਾਲਿਸਿਸ ਕਰਕੇ ਇਹੋ ਜਿਹੇ ਬਿਆਨ ਦਿੰਦੇ? ਤੇ ਉਹ ਫਿਰ ਕਿਤੇ ਸਾਇੰਸ ਦੀ ਕਾਂਗਰਸ ਵਿੱਚ ਤੇ ਉਹ ਤੁਸੀਂ ਪੋਲੀਟੀਕਲ ਲੀਡਰ ਹੋ ਗਏ, ਇਹੋ ਜਿਹੇ ਪੁੱਠੇ ਸਿੱਧੇ ਬਿਆਨ ਕਿਉਂ ਦਿੰਦੇ? ਇਸ ਕਰਕੇ ਇਹ ਤੇ ਚੰਗਾ ਕੀਤਾ ਉਹਨਾਂ ਕੋਲ ਰਾਜਨੀਤਿਕ ਕੁਰਸੀ ਲੈ ਲਈ ਹੈ, ਬਾਕੀ ਜੋ ਮਰਜ਼ੀ ਹੁਣ ਕਰੀ ਜਾਣ, ਖੰਭ ਰਾਜਨੀਤਿਕ ਖੰਭ ਕੱਟਦੇ ਗਏ ਆ।
ਬਿਲਕੁਲ, ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਸੋ 7 ਦਿਨਾਂ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਬੈਂਗਲੁਰੂ ਪੁਲਿਸ ਨੇ। ਹੁਕਮ ਕਿਹਨੂੰ ਦਿੱਤੇ ਹੈ? ਬੀਜੇਪੀ ਦੇ ਨੈਸ਼ਨਲ ਪ੍ਰਧਾਨ ਨੇ ਜਿਹੜੇ ਜੇਪੀ ਨੱਡਾ ਨੂੰ, ਉਹਨੂੰ ਸੰਮਨ ਜਾਰੀ ਹੋਏ ਨੇ। ਸੋ ਪਾਰਟੀ ਪ੍ਰਧਾਨ ਬੀਜੇਪੀ ਦੇ ਜੇਪੀ ਨੱਡਾ ਤੇ IT cell ਦੇ ਮੁਖੀ ਅਮਿਤ ਮਾਲਵੀਆ ਨੂੰ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਉਣ ਦੇ ਸੰਬੰਧੀ ਤਲਬ ਕੀਤਾ ਹੈ ਬੈਂਗਲੁਰੂ ਦੀ ਪੁਲਿਸ ਨੇ। ਉਹਨਾਂ ਨੇ ਕਿਹਾ 7 ਦਿਨਾਂ ਦੇ ਵਿੱਚ ਵਿੱਚ ਪੇਸ਼ ਹੋ, ਕਿਉਂਕਿ ਐਸਸੀ ਤੇ ਐਸਟੀ ਭਾਈਚਾਰੇ ਦੇ ਮੈਂਬਰਾਂ ਨੂੰ ਕਿਸੇ ਖਾਸ ਉਮੀਦਵਾਰ ਨੂੰ ਵੋਟ ਨਾ ਪਾਉਣ ਲਈ ਕਿਹਾ ਗਿਆ ਸੀ। ਸੋ ਉਹਨਾਂ ਦੇ ਖਿਲਾਫ ਫਿਰ ਉੱਥੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਨੇ ਹੁਣ ਤਲਬ ਕੀਤਾ, 7 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਨੇ।
ਕਿਉਂ ਹੋ ਗਿਆ? ਇਸ ਕਰਕੇ ਹੋ ਗਿਆ ਕਿਉਂਕਿ ਉੱਥੇ ਕਰਨਾਟਕਾ ਦੀ ਸਰਕਾਰ ਕਾਂਗਰਸ ਦੀ ਸਰਕਾਰ ਹੈ, ਅਦਰਵਾਈਜ਼ ਕੌਣ ਪੁੱਛਦਾ ਇੱਥੇ? ਪਿਛਲੀ ਵਾਰੀ ਪ੍ਰਧਾਨ ਮੰਤਰੀ ਨੇ ਰਾਜਸਥਾਨ 'ਚ ਭਾਸ਼ਣ ਦਿੰਦੇ ਹੋਇਆ ਸੀ, ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਬਾਲਾਕੋਟ ਨੂੰ ਮੱਦੇਨਜ਼ਰ ਰੱਖ ਕੇ ਸਾਨੂੰ ਵੋਟਾਂ ਪਾਈਆਂ ਜਾਣ। ਇਹ ਕੀ ਉਦੋਂ ਇਸ ਗੱਲ ਦਾ ਜਦੋਂ ਚਰਚਾ ਹੋਈ ਔਰ ਇਸ ਗੱਲ ਦੀ ਕੰਪਲੇਂਟ ਹੋਈ ਕਿ ਪ੍ਰਧਾਨ ਮੰਤਰੀ ਦੇਸ਼ ਦੇ ਜਿਹੜੀ ਸੁਰੱਖਿਆ ਆ ਉਸ ਨੂੰ ਫੌਜ ਨੂੰ ਆਪਣੇ ਹਿੱਤ ਵਿੱਚ, ਰਾਜਨੀਤਿਕ ਹਿੱਤ ਲਈ, ਵੋਟਾਂ ਲਈ ਵਰਤ ਰਹੇ ਆ, ਤਾਂ ਲਵਾਸਾ ਨੂੰ ਬਾਅਦ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਛੱਡਣਾ ਪਿਆ ਸੀ। ਛੱਡਣਾ ਇਸ ਕਰਕੇ ਪਿਆ ਸੀ, ਉਹ ਤੁਹਾਨੂੰ ਪਤਾ ਏਸ਼ੀਅਨ ਡਿਵੈਲਪਮੈਂਟ ਬੈਂਕ 'ਚ ਚਲੇ ਗਏ ਸੀਗੇ, ਉਹ ਇਲੈਕਸ਼ਨ ਕਮਿਸ਼ਨਰ ਸੀਗੇ ਉਹ, ਕਿਉਂਕਿ ਉਹਨਾਂ ਨੇ ਬਿਲਕੁਲ ਇਸ ਗੱਲ ਦੇ ਹੱਕ 'ਚ ਸੀਗੇ ਕਿ ਪ੍ਰਧਾਨ ਮੰਤਰੀ ਨੂੰ ਸੈਂਸਰ ਕਰਨਾ ਚਾਹੀਦਾ। ਹੁਣ ਤੇ ਕੋਈ ਪੁੱਛਦਾ ਹੀ ਨਹੀਂ, ਬਿਲਕੁਲ ਲੱਗਦਾ ਹੀ ਨਹੀਂ। ਹੁਣ ਤਿੰਨ ਬੰਦੇ ਹੈਗੇ ਆ, ਤਿੰਨੇ ਮੈਨੂੰ ਲੱਗਦਾ ਕਿਤੇ ਉਹਨਾਂ ਨੂੰ ਏਸੀ ਉਸੀ ਲਾ ਕੇ ਸਵੇਰੇ ਹੀ ਕੋਈ ਸੌਣ ਦੀ ਕੋਈ ਗੋਲੀ ਦਿੰਦੇ ਆ ਸ਼ਾਇਦ। ਇੰਨਾ ਕੁਝ ਇਲੈਕਸ਼ਨ 'ਚ ਹੋ ਰਿਹਾ, ਇੰਨਾ ਕੁਝ ਰੋਜ਼ ਬਿਆਨ ਆ ਰਿਹਾ, ਇੰਨੇ ਖਤਰਨਾਕ ਬਿਆਨ ਆ ਰਹੇ ਬੇਤੁਕੇ, ਕੋਈ ਉਹਨਾਂ ਦੇ ਕਿਤੇ ਵੀ ਮਤਲਬ ਕੋਈ ਕਿਸੇ ਦਾ ਮੈਂ ਬਿਆਨ ਪੜ੍ਹ ਰਿਹਾ ਸੀ, ਪਤਾ ਨਹੀਂ ਕਾਂਗਰਸ ਦਾ ਕਿਹਦਾ ਸੀ, ਕਿ ਪ੍ਰਧਾਨ ਮੰਤਰੀ ਜਾਣੀ ਝੂਠ ਨੂੰ ਪੈਦਾ ਕਰਨਾ, ਉਹਨੂੰ ਡਿਸਟਰੀਬਿਊਟ ਕਰਨਾ ਤੇ ਉਹਨੂੰ ਗਾਂਹ ਪਤਾ ਨਹੀਂ ਕੀ ਇਹੋ ਜਿਹਾ ਪ੍ਰੋਡਕਸ਼ਨ, ਡਿਸਟਰੀਬਿਊਸ਼ਨ ਐਂਡ ਸਰਕੂਲੇਸ਼ਨ, ਉਹਦਾ ਸਾਰੇ ਦਾ ਜਾਣੀ ਉਹਨਾਂ ਨੇ ਝੂਠ ਦੀ ਇੱਕ ਮਸ਼ੀਨ ਬਣ ਗਏ। ਇਹੋ ਜਿਹੇ ਬਿਆਨ ਆ ਰਹੇ ਸੋਸ਼ਲ ਮੀਡੀਆ ਤੇ, ਮੈਂ ਉਹਨੂੰ ਕੋਈ ਬਹੁਤਾ ਤਵੱਜੋ ਨਹੀਂ ਦਿੰਦਾ, ਪਰ ਜੇ ਲਗਾਤਾਰ ਇਹੋ ਜਿਹਾ ਹੋਊਗਾ ਤੇ ਸੱਚੀ ਮੁੱਚੀ ਸ਼ਾਇਦ ਲੋਕ ਇਹਨਾਂ ਗੱਲਾਂ ਨੂੰ ਇਸੇ ਤਰ੍ਹਾਂ ਲੈਣਗੇ। ਇੱਕ ਗੱਲ ਹੋਰ ਵੀ ਜਿਹੜੀ ਤੁਸੀਂ ਜਿੱਥੋਂ ਪ੍ਰਧਾਨ ਮੰਤਰੀ ਨੂੰ ਘਬਰਾਹਟ ਹੋ ਰਹੀ ਹੈ, ਉਹ ਕਿਉਂ ਇਹੋ ਜਿਹੇ ਬਾਰ-ਬਾਰ ਬਿਆਨ ਆ ਰਹੇ ਇਸ ਕਿਸਮ ਦੇ, ਕਿ ਉਹਨਾਂ ਦਾ ਇੱਕ ਕਰਿਸ਼ਮਾ ਸੀਗਾ।
ਕ੍ਰਿਸਮੈਟਿਕ ਲੀਡਰ ਆ, ਬੜੇ ਤਕੜੇ ਆਰਟੀਕੂਲੇਟ ਕਰਦੇ ਆ, ਚਿਹਰੇ ਚਿਹਰੇ ਦੀ ਚਿਹਰੇ ਦੀ ਚਿਹਰੇ ਦੀ, ਮੇਰਾ ਚਿਹਰਾ ਮੋਦੀ ਮੋਦੀ ਮੋਦੀ। ਹੁਣ ਹੋ ਕੀ ਰਿਹਾ ਕਿ ਉਹਦਾ ਜਿਹੜਾ ਕਰਿਸ਼ਮਾ ਚਕਾ ਚਾਹੁੰਦੀ ਆ ਪ੍ਰਧਾਨ ਮੰਤਰੀ ਦੇ ਚਿਹਰੇ ਦੀ ਤੇ ਆਵਾਜ਼ ਦੀ ਤੇ ਬੋਲੀ ਦੀ, ਉਹ ਲੋਕੀ ਉਹਦੇ ਤੋਂ ਬੋਰ ਹੋ ਗਏ ਆ। ਉਹਦੇ ਕਰਕੇ ਜਿਹੜਾ ਸਾਰਾ ਗ੍ਰਾਫ ਥੱਲੇ ਡਿੱਗਦਾ ਆ ਰਿਹਾ ਤੇ ਉਹਦੇ ਕਰਕੇ ਹੀ ਇਹ ਸਾਰਾ ਕੋਸ਼ਿਸ਼ ਕਰ ਰਹੇ ਆ ਕਿ ਹੁਣ ਉਸ ਗ੍ਰਾਫ ਨੂੰ ਕਿਵੇਂ ਚੁੱਕਿਆ ਜਾਏ, ਤੇ ਉਹ ਚੁੱਕਣ ਲਈ ਇਹੋ ਜਿਹੀਆਂ ਪੁੱਠੇ ਸਿੱਧੇ ਹੀ ਮੈਂ ਤੇ ਕਹੂੰਗਾ ਕਿ ਬਿਆਨ ਲਗਾਤਾਰ ਆ ਰਹੇ ਆ।
ਸੁਪਰੀਮ ਕੋਰਟ ਨੇ GST ਵਸੂਲੀ ਮਾਮਲਿਆਂ 'ਚ ਧਮਕੀਆਂ ਤੇ ਜ਼ਬਰਦਸਤੀ ਦੀ ਵਰਤੋਂ ਨਾ ਕਰਨ ਲਈ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ। ਸੋ ਸੁਪਰੀਮ ਕੋਰਟ ਨੇ ਵਸਤਾਂ 'ਤੇ ਜਿਹੜਾ ਸੇਵਾ ਕਰ ਲਗਾਇਆ ਜਾਂਦਾ, ਜਿਹਨੂੰ ਆਪਾਂ GST ਕਹਿੰਦੇ ਆ, ਸੋ ਉਹਦੀ ਵਸੂਲੀ ਲਈ ਕੇਂਦਰ ਨੂੰ ਕਿਹਾ ਹੈ ਕਿ ਜਿਹੜੇ ਕਾਰੋਬਾਰੀ ਨੇ, ਬਿਜ਼ਨਸਮੈਨ ਨੇ, ਉਹਨਾਂ ਦੇ ਖਿਲਾਫ ਤਲਾਸ਼ੀ ਤੇ ਜਿਹੜੀਆਂ ਜਬਰੀ ਮੁਹਿੰਮਾਂ ਨੇ ਉਸ ਦੌਰਾਨ ਧਮਕੀਆਂ ਦੀ ਤੇ ਜ਼ੋਰ ਜ਼ਬਰਦਸਤੀ ਦਾ ਇਸਤੇਮਾਲ ਆ ਜਿਹੜਾ ਨਾ ਕੀਤਾ ਜਾਵੇ, ਕਿਉਂਕਿ ਸਗੋਂ ਕਾਰੋਬਾਰੀਆਂ ਨੂੰ ਸਵੈ ਇੱਛਾ ਅਨੁਸਾਰ ਜਿਹੜਾ ਉਹਨਾਂ ਦਾ ਬਕਾਇਆ ਉਹ ਦੇਣ ਲਈ ਮਨਾਇਆ ਜਾਵੇ। ਮਤਲਬ ਸਿੱਧਾ ਸਿੱਧਾ ਸੁਪਰੀਮ ਕੋਰਟ ਨੇ ਇਹ ਕਿਹਾ ਹੈ ਕਿ ਕਾਰੋਬਾਰੀ ਮਤਲਬ ਟੈਕਸ ਭਰਦੇ ਨੇ, ਉਹਨਾਂ ਦੇ ਨਾਲ ਗੁੰਡਾਗਰਦੀ ਨਾ ਕੀਤੀ ਜਾਵੇ।
ਨਹੀਂ, ਬਿਲਕੁਲ, ਆਪਾਂ ਨੂੰ ਹੁਣ ਤੇ ਇਹ ਵੀ ਤੇ ਸੁਪਰੀਮ ਕੋਰਟ ਨੇ ਦੱਸਿਆ ਇਲੈਕਟੋਰਲ ਬੌਂਡਸ ਤੇ ਕਿਵੇਂ ਫੰਡ ਇਕੱਠੇ ਕੀਤੇ ਗਏ ਆ। ਕਿਸੇ ਦਾ ਜਾਣੀ ਉਸੇ ਵੇਲੇ ਫੰਡ ਮਿਲ ਗਿਆ ਜਦੋਂ ਤੁਸੀਂ ਉਹਨਾਂ ਦਾ ਉਹ ਪਾਸ ਕੀਤਾ, ਜਿਹੜਾ ਪ੍ਰੋਜੈਕਟ ਪਾਸ ਕੀਤਾ। ਕਈਆਂ ਦਾ ਪਹਿਲਾਂ ਲੈ ਲਏ, ਕਈਆਂ ਦੇ ਬਾਅਦ ਚ ਲੈ ਲਏ, ਕਿੰਨਾਂ ਨੇ ਨਹੀਂ ਦਿੱਤਾ, ਕਿੰਨਾਂ ਦੇ ਕੰਪਨੀਆਂ ਅਜੇ 3 ਸਾਲ ਤੋਂ ਘੱਟ ਰਜਿਸਟਰ, ਉਹਨਾਂ ਤੋਂ ਵੀ ਪੈਸੇ ਲੈ ਲਏ। ਕੁਛ ਨਾ ਕੁਛ ਤੇ ਕਹਿ ਕੇ ਹੀ ਲਏ ਹੋਣਗੇ। ਇੰਜ ਕਿਸੇ ਨੇ ਸਵੈਇੱਛਾ ਨਾਲ ਕਾਨੂੰਨ ਦੇ ਵਿਰੁੱਧ ਜਾ ਕੇ ਤੇ ਕਿਸੇ ਕੰਪਨੀ ਨੇ ਫੰਡ ਨਹੀਂ ਦੇਣਾ ਪੋਲੀਟੀਕਲ ਬੰਦਿਆਂ ਨੂੰ। ਬਹੁਤ ਕੁਝ ਹੋਇਆ ਆ, ਉਹ ਤੇ ਹੁਣ ਸਾਰੇ ਅੰਕੜੇ ਸਾਹਮਣੇ ਆ ਗਏ। ਮੈਨੂੰ ਲੱਗਦਾ ਉਸੇ ਤਰਜ਼ ਵਿੱਚ ਹੀ ਇਹ ਸੁਪਰੀਮ ਕੋਰਟ ਨੇ ਅੱਗੇ ਗੱਲ ਤੋਰੀ ਆ, ਭਾਈ ਜਿਨ੍ਹਾਂ ਦੇ ਸਿਰ ਤੇ ਦੇਸ਼ ਚੱਲਦਾ ਆ ਉਹਨਾਂ ਕੋਲੋਂ ਟੈਕਸ ਤੇ ਵਸੂਲ ਕਰੋ, ਪਰ ਬਾਂਹ ਮਰੋੜ ਕੇ ਟੈਕਸ ਵਸੂਲਣ ਦੀ ਕੋਸ਼ਿਸ਼ ਨਾ ਕਰੋ।
ਬਿਲਕੁਲ, ਉਹਨਾਂ ਨੇ ਇਹੋ ਕਿਹਾ ਹੈ ਕਿ ਜਿਹੜਾ ਮਤਲਬ ਤੁਹਾਨੂੰ ਕਹਿੰਦਾ ਚਾਹੀਦਾ ਵੀ ਜਿਹੜਾ ਕਿਸੇ ਨੂੰ ਅਪਰਾਧੀ ਸਮਝਣ ਲਈ ਜਾਂ ਸੋਚਣ ਲਈ ਜਾਂ ਸਲਾਹ ਲੈਣ ਦੇਣ ਦੀ ਪੂਰੀ ਮਤਲਬ ਉਹ ਜਿਹੜਾ ਜਿਹਨੂੰ ਤੁਸੀਂ ਅਪਰਾਧੀ ਸਮਝ ਰਹੇ ਹੋ, ਉਹਨੂੰ ਸਲਾਹ ਲੈਣ ਲਈ ਉਹਨੂੰ ਪੂਰਾ ਸਮਾਂ ਚਾਹੀਦਾ ਕਿ ਜੇ ਤੁਹਾਨੂੰ ਲੱਗਦਾ ਕਿ ਉਹ ਟੈਕਸ ਚੋਰ ਹੈ, ਉਹ ਸਰਕਾਰ ਦਾ ਦੋਸ਼ੀ ਹੈ, ਤਾਂ ਉਹਨੂੰ ਘੱਟੋ ਘੱਟ 3-4 ਦਿਨਾਂ ਦਾ ਸਮਾਂ ਵੀ ਦੇਣਾ ਚਾਹੀਦਾ ਅਤੇ ਉਹਦੀ ਸਵੈ ਇੱਛਾ ਹੋਣੀ ਚਾਹੀਦੀ ਹੈ। ਮਤਲਬ ਸਵੈ ਇੱਛਾ ਦੇ ਨਾਲ ਉਹ ਸਾਰਾ ਕੁਝ ਕਰੇ, ਨਾ ਕਿ ਉਹਦੇ 'ਤੇ ਥਾਣੇਦਾਰੀ ਝਾੜੀ ਜਾਵੇ। ਸੋ ਇਹ ਸੁਪਰੀਮ ਕੋਰਟ ਦਾ ਚੰਗਾ ਫੈਸਲਾ ਹੈ। ਤੁਹਾਨੂੰ ਯਾਦ ਹੋਣਾ ਪਿੱਛੇ ਜੇ ਵੀ ਚੰਦਰਚੂੜ ਸਿੰਘ ਹੋਰਾਂ ਨੇ ਕਿਹਾ ਸੀ ਕਿ ਜਦੋਂ ਤੱਕ ਮੈਂ ਹਾਂ ਮਤਲਬ ਚੀਫ ਜਸਟਿਸ ਆਫ ਇੰਡੀਆ, ਉਦੋਂ ਤੱਕ ਤਾਂ ਜਿਹੜਾ ਦੇਸ਼ ਹੈ ਕਾਨੂੰਨ ਦੇ ਅਨੁਸਾਰ ਹੀ ਚੱਲੇਗਾ। ਸੋ ਸੁਪਰੀਮ ਕੋਰਟ ਦੇ ਪਹਿਲੇ ਵੀ ਕਈ ਫੈਸਲੇ ਨੇ ਜਿਹੜੇ ਬੜੇ ਸ਼ਲਾਘਾਯੋਗ ਪਬਲਿਕ ਡੋਮੇਨ ਦੇ ਵਿੱਚ ਆਏ ਨੇ। ਆਪਣਾ ਸਮਾਂ ਹੁਣ ਸਮਾਪਤ ਹੈ। ਕੱਲ੍ਹ ਫੇਰ ਨਵੇਂ ਮੁੱਦੇ 'ਤੇ ਚਰਚਾ ਕਰਦੇ ਹਾਂ। ਧੰਨਵਾਦ।
ਧੰਨਵਾਦ ਜਿੰਦਰ ਸਿੰਘ।